ਲੰਘੇ ਦਿਨ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦਿੰਦੇ ਹੋਏ ਅਮਿਤ ਸ਼ਾਹ ਦਾ ਇੱਕ ਬਿਆਨ ਸਾਹਮਣੇ ਆ ਗਿਆ, ਜਿਸ ਦੇ ਵਿੱਚ ਐਨ ਡੀ ਏ ਦੇ ਅਲਾਇੰਸ ਬਾਰੇ ਚਰਚਾ ਹੋਈ। ਨਾ ਸਿਰਫ ਐਨ ਡੀ ਏ ਦੇ ਅਲਾਇੰਸ ਬਾਰੇ ਚਰਚਾ ਹੋਈ, ਸਗੋਂ ਇੱਕ ਇਹੋ ਜਿਹੀ ਪਾਰਟੀ ਦੀ ਚਰਚਾ ਹੋਈ ਜਿਹੜੀ ਪੰਜਾਬ ਦੇ ਅੰਦਰ ਖੇਤਰੀ ਪਾਰਟੀ ਔਰ ਸਿੱਖਾਂ ਦੀ ਸਿਰਮੌਰ ਪਾਰਟੀ ਮੰਨੀ ਜਾਂਦੀ ਹੈ, ਪੰਥਕ ਜਮਾਤ ਮੰਨੀ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਚਰਚਾ ਹੁਣ ਭਾਰਤ ਲੈਵਲ ਤੇ ਕੀਤੀ ਜਾ ਰਹੀ ਹੈ ਭਾਜਪਾ ਦੇ ਨਾਲ। ਭਾਜਪਾ ਦੇ ਨਾਲ ਉਸ ਦੇ ਅਲਾਇੰਸ ਦੀ ਗੱਲ ਹੁੰਦੀ ਹੈ, ਜਿਸ ਤੇ ਅਮਿਤ ਸ਼ਾਹ ਦਾ ਇਹ ਕਹਿਣਾ ਸੀ ਕਿ ਅਜੇ ਗੱਲਬਾਤ ਚੱਲਦੀ ਪਈ ਹੈ। ਗੱਲਬਾਤ ਚੱਲਦੀ ਪਈ ਹੈ ਯਾਨੀ ਕਿ ਇੱਕ ਹਾਂ ਪੱਖੀ ਹੁੰਗਾਰਾ ਹੈਗਾ ਆ। ਇੱਕ ਪਾਸੇ ਅਮਿਤ ਸ਼ਾਹ ਦਾ ਇਹ ਬਿਆਨ ਉੱਥੇ ਆ ਕੇ ਖੜ੍ਹ ਜਾਂਦਾ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਉਹ ਬਿਆਨ ਜਿਹੜਾ ਉਹਨਾਂ ਨੇ ਜਲੰਧਰ ਆ ਕੇ ਜਾਂ ਬੇਗੋਵਾਲ ਆ ਕੇ ਸਾਂਝਾ ਕੀਤਾ ਸੀ। ਉਹਨਾਂ ਨੇ ਸਾਫ਼ ਕਹਿ ਦਿੱਤਾ ਸੀਗਾ ਪੱਤਰਕਾਰਾਂ ਦੇ ਪੁੱਛਣ ਤੋਂ ਬਾਅਦ ਕਿ ਇਹੋ ਜਿਹੀ ਕੋਈ ਵੀ ਨੌਬਤ ਨਹੀਂ ਆਵੇਗੀ ਕਿ ਉਹ ਇਸ ਅਲਾਇੰਸ ਦੇ ਵਿੱਚ ਹਿੱਸੇਦਾਰ ਹੋਣਗੇ। ਦੱਸ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਚਰਚਾਵਾਂ ਕਰਨ ਵਾਲੇ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਚਰਚਾਵਾਂ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੁਣ ਆਪ ਘਿਰਦੇ ਭਾਵੇਂ ਜ਼ਰੂਰ ਨਜ਼ਰ ਆ ਰਹੇ ਨੇ, ਪਰ ਇੱਕ ਪਾਸੇ ਅਮਿਤ ਸ਼ਾਹ ਦਾ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇਹ ਬਿਆਨ ਕਿ ਗੱਲਬਾਤ ਚੱਲਦੀ ਪਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਇਹ ਆਪਣੇ ਆਪ 'ਚ ਵੱਡੇ ਸਵਾਲ ਖੜ੍ਹੇ ਕਰ ਰਹੇ ਹੈ, ਕਿਉਂਕਿ ਇਹਨਾਂ ਸਵਾਲਾਂ ਦੇ ਆਧਾਰ ਦੇ ਉੱਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਪੁੱਛਿਆ ਗਿਆ ਕਿ ਗੱਠਜੋੜ ਕਦੋਂ ਹੋਵੇਗਾ, ਗੱਠਜੋੜ ਦੀ ਕੀ ਰੂਪਰੇਖਾ ਹੈਗੀ ਹੈ, ਕਦੋਂ ਤੱਕ ਕਰ ਲਿਆ ਜਾਵੇਗਾ, ਉਦੋਂ ਤੱਕ ਸੁਖਬੀਰ ਬਾਦਲ ਇਹੀ ਕਹਿੰਦੇ ਰਹੇ ਕਿ ਗੱਠਜੋੜ ਹਰਗਿਜ਼ ਨਹੀਂ ਹੋਵੇਗਾ। ਉਹਨਾਂ ਦਾ ਇੱਥੋਂ ਤੱਕ ਦਾਅਵਾ ਸੀ ਕਿ ਗੱਠਜੋੜ ਬਾਰੇ ਸਿਰਫ ਉਹ ਪੱਤਰਕਾਰਾਂ ਦੇ ਕੋਲੋਂ ਸੁਣ ਰਹੇ ਆ, ਅੰਦਰ ਖਾਤੇ ਕੋਈ ਵੀ ਪ੍ਰੋਗਰਾਮ ਉਹਨਾਂ ਦਾ ਗੱਠਜੋੜ ਦਾ ਨਹੀਂ ਹੈ। ਪਰ ਦੂਜੇ ਪਾਸੇ ਅਮਿਤ ਸ਼ਾਹ ਇਹ ਦਾਅਵਾ ਕਰਦੇ ਨੇ, ਦੇਸ਼ ਦੇ ਗ੍ਰਹਿ ਮੰਤਰੀ ਇਹ ਦਾਅਵਾ ਕਰਦੇ ਨੇ ਕਿ ਅਕਾਲੀ ਦਲ ਦੇ ਨਾਲ ਵੀ ਅੰਦਰ ਖਾਤੇ ਗੱਲਬਾਤ ਚੱਲਦੀ ਪਈ ਹੈ। ਇੱਥੋਂ ਤੱਕ ਖਬਰਾਂ ਆ ਰਹੀਆਂ ਨੇ ਕਿ ਪੰਜ ਸੀਟਾਂ ਬੀਜੇਪੀ ਤੇ ਬਾਕੀ ਦੀਆਂ ਅੱਠ ਸੀਟਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦੇਣ ਦੀ ਚਰਚਾ ਚੱਲਦੀ ਪਈ ਆ, ਪਰ ਇਸ ਉੱਤੇ ਵੀ ਫਿਲਹਾਲ ਵਿਵਾਦ ਬਣਿਆ ਹੋਇਆ ਅੰਦਰ ਖਾਤੇ, ਇਹ ਸੂਤਰ ਕਹਿੰਦੇ ਪਏ ਨੇ। ਪਰ ਜੇ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਇਹ ਦਾਅਵਾ ਆ ਕਿ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈ। ਖੈਰ, ਫਿਰ ਸੁਖਬੀਰ ਸਿੰਘ ਬਾਦਲ ਕਿਉਂ ਟਾਲਦੇ ਪਏ ਇਸ ਗੱਲ ਨੂੰ? ਸੁਖਬੀਰ ਸਿੰਘ ਬਾਦਲ ਇਸ ਗੱਠਜੋੜ ਦੇ ਬਾਰੇ 'ਚ ਸਾਫ਼ ਤੌਰ ਤੇ ਚਰਚਾ ਕਿਉਂ ਨਹੀਂ ਕਰਨਾ ਚਾਹੁੰਦੇ? ਜਿੱਥੇ ਅਮਿਤ ਸ਼ਾਹ ਇਹ ਕਹਿਣ ਨੂੰ ਤਿਆਰ ਨੇ ਕਿ ਅੰਦਰ ਖਾਤੇ ਗੱਲਬਾਤ ਚੱਲਦੀ ਪਈ ਹੈ ਔਰ ਇਸ ਗੱਲਬਾਤ ਦਾ ਸਿੱਟਾ ਕੀ ਨਿਕਲਦਾ ਉਹ ਸਮਾਂ ਦੱਸੇਗਾ, ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਇਸ ਗੱਲ ਨੂੰ ਕਿਉਂ ਐਕਸੈਪਟ ਨਹੀਂ ਕਰ ਰਹੇ ਕਿ ਇਹ ਗੱਲਬਾਤ ਅੰਦਰ ਖਾਤੇ ਚੱਲ ਰਹੀ ਹੈ? ਖੈਰ, ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈਗਾ ਉਹ ਖਾਸ ਕਰਕੇ ਪੰਜਾਬ ਦੇ ਦਿਹਾਤੀ ਖੇਤਰ ਦੇ ਵਿੱਚ ਵੱਧ ਕਰਕੇ ਹੈ, ਪਰ ਪੰਜਾਬ ਦਾ ਦਿਹਾਤੀ ਖੇਤਰ ਇਸ ਵੇਲੇ ਭਾਜਪਾ ਦੇ ਵਿਰੁੱਧ ਖੜ੍ਹਾ ਹੋਇਆ। ਇੱਕ ਪਾਸੇ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਚੱਲਦਾ ਪਿਆ ਔਰ ਦੂਜੇ ਪਾਸੇ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ। ਇਹ ਉਹੀ ਹਾਲਾਤ ਬਣੇ ਹੋਏ ਨੇ ਜਿਹੜੇ ਜਿਹਨਾਂ ਹਾਲਾਤਾਂ ਦੇ ਵਿੱਚ ਅਕਾਲੀ ਦਲ ਨੇ ਪਹਿਲਾਂ ਭਾਜਪਾ ਦੇ ਨਾਲ ਗੱਠਜੋੜ ਤੋੜਨ ਤੋਂ ਬਾਅਦ ਹੁਣ ਦੁਬਾਰਾ ਉਹੀ ਹਾਲਾਤ ਜਦੋਂ ਬਣਦੇ ਪਏ ਨੇ, ਤੇ ਅਕਾਲੀ ਦਲ ਵੀ ਹੁਣ ਸ਼ਾਇਦ ਡਰਦੀ ਨਜ਼ਰ ਆ ਰਹੀ ਹੈ ਕਿ ਜੇ ਹੁਣ ਗੱਠਜੋੜ ਕਰ ਲਿਆ ਤਾਂ ਪਾਰਟੀ ਦੇ ਉੱਤੇ ਵੱਡਾ ਤੇ ਸਿੱਧਾ ਫਰਕ ਪੈ ਸਕਦਾ ਹੈ। ਪਰ ਜੇ ਇਹ ਗੱਠਜੋੜ ਹੁੰਦਾ ਹੈ ਤੇ ਅਕਾਲੀ ਦਲ ਦੇ ਉੱਤੇ ਵੱਡੇ ਸਵਾਲ ਖੜ੍ਹੇ ਹੋਣਗੇ, ਕਿਉਂਕਿ ਅਕਾਲੀ ਦਲ ਅਜੇ ਤੱਕ ਇਹਨਾਂ ਦਾਅਵਿਆਂ ਤੋਂ ਮੁਨਕਰ ਹੋ ਰਿਹਾ, ਅਕਾਲੀ ਦਲ ਦੇ ਲੀਡਰ ਅਜੇ ਤੱਕ ਇਹਨਾਂ ਦਾਅਵਿਆਂ ਤੋਂ ਮੁਨਕਰ ਹੋ ਰਹੇ ਨੇ। ਜੇ ਇਹ ਗੱਠਜੋੜ ਹੁੰਦਾ ਆ ਤੇ ਸ਼ਾਇਦ ਅਕਾਲੀ ਦਲ ਦਾ ਗ੍ਰਾਫ ਹੋਰ ਹੇਠਾਂ ਡਿੱਗ ਜਾਵੇ, ਕਿਉਂਕਿ ਅਕਾਲੀ ਦਲ ਦਾ ਵੱਡੇ ਪੱਧਰ ਦੇ ਉੱਤੇ ਜਿਹੜਾ ਵੋਟ ਬੈਂਕ ਹੈਗਾ ਉਹ ਦਿਹਾਤ ਦੇ ਵਿੱਚ, ਔਰ ਦਿਹਾਤ ਜਿਹੜਾ ਆ ਪੰਜਾਬ ਦਾ ਉਹ ਫਿਲਹਾਲ ਕੇਂਦਰ ਦੇ ਖਿਲਾਫ ਖੜਾ ਹੋਇਆ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਖੜਾ ਹੋਇਆ। ਕਿਸਾਨ ਜਿਹੜੇ ਨੇ ਪੰਜਾਬ ਦੇ ਉਹ ਕੇਂਦਰ ਦੇ ਖਿਲਾਫ ਖੜੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਅਜੇ ਤੱਕ ਅੰਦੋਲਨ ਉਸੇ ਤਰ੍ਹਾਂ ਬਰਕਰਾਰ ਹੈ। ਔਰ ਦੂਜੇ ਪਾਸੇ ਅਕਾਲੀ ਦਲ ਵੀ ਸ਼ਾਇਦ ਇਸ ਕਰਕੇ ਜਨਤਕ ਪੱਧਰ ਦੇ ਉੱਤੇ ਇਸ ਬਾਰੇ ਚਰਚਾ ਕਰਨ ਨੂੰ ਤਿਆਰ ਨਹੀਂ ਹੈ। ਪਰ ਜਦੋਂ ਗੱਠਜੋੜ ਹੋ ਗਿਆ ਤਾਂ ਉਸ ਤੋਂ ਬਾਅਦ ਕੀ ਕੀਤਾ ਜਾਵੇਗਾ? ਜਦੋਂ ਜਿਵੇਂ ਅਮਿਤ ਸ਼ਾਹ ਕਹਿ ਰਹੇ ਨੇ ਕਿ ਗੱਲਬਾਤ ਦਾ ਸਿਲਸਿਲਾ ਜਾਰੀ ਹੈ, ਜਦੋਂ ਇਹ ਗੱਲਬਾਤ ਦਾ ਸਿਲਸਿਲਾ ਖਤਮ ਹੋ ਗਿਆ, ਇਸ ਤੋਂ ਬਾਅਦ ਹਾਂ ਪੱਖੀ ਹੁੰਗਾਰਾ ਦੋਵੇਂ ਪਾਰਟੀਆਂ ਵੱਲੋਂ ਮਿਲਿਆ, ਔਰ ਉਸ ਤੋਂ ਬਾਅਦ ਜੇ ਇਹ ਗੱਠਜੋੜ ਮੁਕੰਮਲ ਹੋ ਗਿਆ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਿਸ ਤਰ੍ਹਾਂ ਇਸ ਬਾਰੇ ਜਨਤਕ ਜਾਣਕਾਰੀ ਸਾਂਝੀ ਕਰਨਗੇ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰ ਰਿਹਾ, ਕਿਉਂਕਿ ਹਾਲਾਤ ਬੇਹੱਦ ਨਾਜ਼ੁਕ ਨੇ। ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਵੀ ਇਹ ਗੱਠਜੋੜ ਕਿਹਨਾਂ ਕਾਰਨਾਂ ਵਾਸਤੇ ਤੋੜਿਆ ਸੀ ਉਹ ਜੱਗ ਜ਼ਾਹਿਰ ਹੈ, ਉਹ ਹਰ ਕੋਈ ਜਾਣਦਾ ਕਿ ਆਖਰ ਉਹ ਕਿਹੜੇ ਕਾਰਨ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਉਹ ਗੱਠਜੋੜ ਤੋੜਿਆ ਸੀ। ਪਰ ਕੀ ਹੁਣ ਉਹ ਹਾਲਾਤ ਸਹੀ ਹੋ ਗਏ ਨੇ? ਕੀ ਉਹ ਹੁਣ ਹਾਲਾਤ ਜਿਹੜੇ ਬਣੇ ਸੀ ਉਸ ਵੇਲੇ ਉਹ ਹੁਣ ਠੀਕ ਹੋ ਗਏ ਨੇ? ਕੀ ਹੁਣ ਕਿਸਾਨਾਂ ਦੀਆਂ ਮੰਗਾਂ ਸਪਸ਼ਟ ਕਰ ਲਈਆਂ ਗਈਆਂ ਨੇ, ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਨੇ? ਦੂਜੇ ਪਾਸੇ ਕੀ ਕਿਸਾਨ ਜਿਹੜੇ ਨੇ ਉਹ ਆਪੋ ਆਪਣੇ ਘਰਾਂ ਦੇ ਵਿੱਚ ਆਰਾਮ ਦੇ ਨਾਲ ਬੈਠੇ ਹੋਏ ਨੇ? ਨਹੀਂ, ਕਿਸਾਨ ਅਜੇ ਵੀ ਸਰਹੱਦਾਂ ਦੇ ਉੱਤੇ, ਹਰਿਆਣੇ ਦੀਆਂ ਸਰਹੱਦਾਂ ਦੇ ਉੱਤੇ ਬੈਠੇ ਹੋਏ ਨੇ। ਕਿਸਾਨ ਅਜੇ ਵੀ ਆਪਣੇ ਅੰਦੋਲਨ ਨੂੰ ਲੈ ਕੇ ਅਗਾਂਹ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਕਿਸਾਨਾਂ ਨਾਲ ਮਾਰਕੁੱਟ ਕੀਤੀ ਗਈ ਹੈ, ਕਿਸਾਨਾਂ ਦੇ ਉੱਤੇ ਰਬੜ ਦੀਆਂ ਗੋਲੀਆਂ ਵਰ੍ਹਾਈਆਂ ਗਈਆਂ ਨੇ। ਇੱਥੋਂ ਤੱਕ ਕਿ ਇਹ ਵੀ ਰਿਪੋਰਟਾਂ ਸਾਹਮਣੇ ਆਈਆਂ ਕਿ ਕਿਸਾਨਾਂ ਦੇ ਉੱਤੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਜੇ ਇਹੋ ਜਿਹੀ ਨੌਬਤ ਵਿੱਚ, ਜੇ ਇਹੋ ਜਿਹੀ ਸੂਰਤ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਨਾਲ ਗੱਠਜੋੜ ਕਰਦਾ ਤਾਂ ਕੀ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਹੇਠਾਂ ਉਤਰੇਗਾ? ਇੱਕ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਕਿ ਆਪਣੇ ਪੈਰ ਤੇ ਆਪ ਕੁਹਾੜੀ ਮਾਰਨਾ। ਪਰ ਜੇ ਇਹ ਗੱਠਜੋੜ ਹੋ ਜਾਂਦਾ ਆ ਤੇ ਸ਼ਾਇਦ ਇਸ ਤਰ੍ਹਾਂ ਪ੍ਰਤੀਤ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੁਹਾੜੀ ਹੇਠਾਂ ਰੱਖੀ ਔਰ ਆਪਣਾ ਪੈਰ ਆਪ ਉਹਦੇ ਉੱਤੇ ਦੇ ਮਾਰਿਆ। ਖੈਰ, ਇਹ ਇੱਕ ਟਰਮ ਜੇ ਜਰਨਲਿਜ਼ਮ ਦੇ ਵਿੱਚ ਸਰਕੂਲੇਟ ਕਰੇ, ਪੋਲਿਟਿਕਸ ਵਿੱਚ ਸਰਕੂਲੇਟ ਕਰੇ ਕਿ ਕਿਸੇ ਦਾ ਸਿਆਸੀ ਖੁਦਕੁਸ਼ੀ ਕਰਨਾ, ਕਿਸੇ ਦਾ ਪੋਲੀਟੀਕਲ ਸੁਸਾਈਡ ਕਰਨਾ, ਤਾਂ ਸ਼ਾਇਦ ਉਸ ਵੇਲੇ ਇਹ ਪਾਰਟੀ ਉਸ ਪ੍ਰਵਿਰਤੀ ਦੇ ਵਿੱਚ ਆ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਆਪਣੇ ਭਵਿੱਖ ਨੂੰ ਕਿਸ ਤਰ੍ਹਾਂ ਸੋਚ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਆਪਣੇ ਭਵਿੱਖ ਨੂੰ ਕਿਸ ਤਰ੍ਹਾਂ ਸੋਚ ਰਹੇ ਨੇ, ਇਹ ਇੱਕ ਅਲੱਗਾ ਟੌਪਿਕ ਹੈ, ਕਿਉਂਕਿ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਜਿਹੜੇ ਪੁਰਾਣੇ ਆਗੂ ਨੇ, ਜਿਹੜੇ ਪਾਰਟੀ ਨੂੰ ਛੱਡ ਕੇ ਚਲੇ ਗਏ ਸੀ, ਉਹਨਾਂ ਨੂੰ ਵਾਪਸ ਲਿਆਉਣਾ ਸ਼ੁਰੂ ਕਰ ਦਿੱਤਾ ਸੀ। ਭਾਵੇਂ ਉਹ ਢੀਂਡਸਾ ਪਰਿਵਾਰ ਹੋਵੇ, ਭਾਵੇਂ ਬੀਬੀ ਜਗੀਰ ਕੌਰ ਹੋਣ, ਉਹ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਵਾਪਸ ਆ ਜਾਂਦੇ ਨੇ, ਘਰ ਵਾਪਸੀ ਕਰਦੇ ਨੇ। ਪਰ ਕੀ ਇਹ ਘਰ ਵਾਪਸੀ ਜਿਹੜੀ ਕੀਤੀ ਹੈ ਇਹ ਕਾਫੀ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਦੇ ਅਕਸ ਨੂੰ ਸੁਧਾਰਨ ਨੂੰ ਲੈ ਕੇ? ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜੋ ਹਾਲਾਤ ਪਾਰਟੀ ਦੇ ਬਣੇ ਨੇ ਉਹ ਪਾਰਟੀ ਨੂੰ ਨਿਘਾਰ ਵੱਲ ਲਿਜਾਂਦੇ ਰਹੇ ਨੇ। ਭਾਵੇਂ ਕਿ ਪਾਰਟੀ ਨੇ ਕੋਸ਼ਿਸ਼ ਕੀਤੀ ਕਿਸਾਨਾਂ ਦੇ ਹੱਕ ਵਿੱਚ ਆ ਕੇ ਇਹ ਗੱਠਜੋੜ ਤੋੜਨ ਦੀ, ਪਰ ਉਸ ਤੋਂ ਬਾਅਦ ਹੁਣ ਦੁਬਾਰਾ ਜਦੋਂ ਗੱਠਜੋੜ ਦੀਆਂ ਚਰਚਾਵਾਂ ਨੇ, ਜਦੋਂ ਦੁਬਾਰਾ ਅਮਿਤ ਸ਼ਾਹ ਇਹ ਗੱਲ ਕਰਦੇ ਨਜ਼ਰ ਆ ਰਹੇ ਨੇ ਕਿ ਪਾਰਟੀ ਦੇ ਨਾਲ ਗੱਲ ਚੱਲ ਰਹੀ ਹੈ, ਪਾਰਟੀ ਦੇ ਨਾਲ ਸੰਵਾਦ ਚੱਲਦਾ ਪਿਆ ਹੈ, ਚਰਚਾ ਚੱਲਦੀ ਪਈ ਹੈ, ਤਾਂ ਆਪਣੇ ਆਪ ਦੇ ਵਿੱਚ ਬੜੇ ਸਵਾਲ ਖੜੇ ਹੁੰਦੇ ਪਏ ਨੇ ਕਿ ਕੀ ਇਸ ਸੂਰਤ ਦੇ ਵਿੱਚ ਇਹ ਗੱਠਜੋੜ ਕਰ ਲਿਆ ਜਾਵੇਗਾ, ਔਰ ਜੇ ਗੱਠਜੋੜ ਕਰ ਲਿਆ ਜਾਂਦਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਅਸਤਿਤਵ ਕੀ ਰਹਿ ਜਾਂਦਾ? ਭਾਵੇਂ ਕਿ ਭਾਜਪਾ ਨੂੰ ਕਿਤੇ ਨਾ ਕਿਤੇ ਅਕਾਲੀ ਦਲ ਦੀ ਸਪੋਰਟ ਮਿਲ ਜਾਵੇ, ਪੰਜਾਬ ਦੇ ਅੰਦਰ ਭਾਜਪਾ ਦਾ ਗ੍ਰਾਫ ਮਾੜਾ ਮੋਟਾ ਵੀ ਜੇ ਉੱਪਰ ਵਧਿਆ ਤੇ ਉਹ ਗਨੀਮਤ ਹੋਵੇਗੀ। ਪਰ ਕੀ ਭਾਜਪਾ ਦੇ ਨਾਲ ਗੱਠਜੋੜ ਕਰਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਉਹ ਜਿੱਥੇ ਹੈਗਾ ਉੱਥੇ ਕਨਸਟੈਂਟ ਰਹਿ ਸਕੇਗਾ, ਜਾਂ ਫਿਰ ਮਾੜਾ ਮੋਟਾ ਵੀ ਉੱਪਰ ਵੱਧ ਸਕੇਗਾ, ਜਾਂ ਫਿਰ ਹੇਠਾਂ ਹੋਰ ਨਿਘਾਰ ਵੱਲ ਚੱਲ ਜਾਵੇਗਾ? ਕਿਉਂਕਿ ਜੋ ਵੋਟ ਬੈਂਕ ਅਕਾਲੀ ਦਲ ਦੇ ਕੋਲ ਹੈਗਾ ਆ, ਜੇ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਅਕਾਲੀ ਦਲ ਇਸ ਵੇਲੇ ਭਾਜਪਾ ਦੇ ਨਾਲ ਗੱਠਜੋੜ ਕਰਨ ਨੂੰ ਤਿਆਰ ਹੈ, ਤਾਂ ਸ਼ਾਇਦ ਉਹ ਵੀ ਅਕਾਲੀ ਦਲ ਦਾ ਪੱਲਾ ਹੌਲੀ-ਹੌਲੀ ਦੁਬਾਰਾ ਛੱਡ ਦੇਣ। ਔਰ ਆਉਂਦੇ ਸਮੇਂ ਦੇ ਵਿੱਚ ਕੀ ਹੋਵੇਗਾ, ਇਸ ਨੂੰ ਲੈ ਕੇ ਫਿਲਹਾਲ ਚਰਚਾਵਾਂ ਨੇ। ਆਉਂਦੇ ਸਮੇਂ ਦੇ ਵਿੱਚ ਇਹ ਗੱਠਜੋੜ ਜਿਹੜਾ ਆ ਉਹ ਕੀ ਰੰਗ ਦਿਖਾਵੇਗਾ, ਇਹ ਸਮਾਂ ਦੱਸੇਗਾ। ਕਿ ਇਹ ਗੱਲਬਾਤ ਦਾ ਜਿਹੜਾ ਸਿਲਸਿਲਾ ਚੱਲਦਾ ਪਿਆ ਇਹ ਕਿਸੇ ਸਿੱਟੇ ਤੇ ਪਹੁੰਚੇਗਾ ਜਾਂ ਨਹੀਂ, ਇਹ ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.